ਅੱਜ ਜਿਹੜਾ ਪਿੰਡ ਨੂਰਪੁਰ ਸੇਠਾਂ ਦੇ ਵਿੱਚ ਹੈ ਕ੍ਰਿਕਟ ਟੂਰਨਾਮੈਂਟ ਜਿਹੜਾ ਨੌਜਵਾਨਾਂ ਦੇ ਵੱਲੋਂ ਜਿਹੜਾ ਕਰਾਇਆ ਜਾ ਰਿਹਾ। ਪੰਜਾਬ ਸਰਕਾਰ ਵੀ ਇੱਕ ਪਾਸੇ ਹੋਕਾ ਦੇ ਰਹੀ ਆ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਹੀ ਅੱਜ ਪਿੰਡ ਨੂਰਪੁਰ ਸੇਠਾਂ ਦੇ ਵਿੱਚ ਜਿਹੜਾ ਕ੍ਰਿਕਟ ਟੂਰਨਾਮੈਂਟ ਹੈ ਜਿਹੜਾ ਨੌਜਵਾਨਾਂ ਵੱਲੋਂ ਕਰਾਇਆ ਜਾ ਰਿਹਾ, ਜੋ ਕਿ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਹੈ। ਟਾਸ ਹੈ ਸਰਪੰਚ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੂਨ ਕਿਹੜੀ ਟੀਮ ਰਹੀ ਹੈ ਵੀਰੇ? ਅੱਠ ਨੰਬਰ ਚੁੰਗੀ, ਜਿਹਨੇ ਟਾਸ ਜਿੱਤੀ ਤੇ ਵਜੀਦਪੁਰ ਜਿਹੜੀ ਟੀਮ ਹੈ ਉਹ ਟਾਸ ਹਾਰ ਚੁੱਕੀ ਹੈ। ਜਿਹੜਾ ਹੁਣ ਰਸਮੀ ਜਿਹੜਾ ਉਦਘਾਟਨ ਹੈ ਸਰਪੰਚ ਸਾਹਿਬ ਵੱਲੋਂ ਇੱਥੇ ਕਰ ਦਿੱਤਾ ਗਿਆ, ਜੋ ਕਿ ਕੁਛ ਹੀ ਪਲਾਂ ਦੇ ਵਿੱਚ ਮੈਚ ਜਿਹੜਾ ਚਾਲੂ ਹੋ ਜਾਏਗਾ। ਵਜੀਦਪੁਰ ਤੇ ਜਿਹੜਾ ਇਹ ਅੱਠ ਨੰਬਰ ਚੁੰਗੀ ਦਾ ਮੈਚ ਚੱਲ ਰਿਹਾ, ਵਜੀਦਪੁਰ ਦਾ ਜਿਹੜਾ ਬੈਟਸਮੈਨ ਹੈ ਉਹ ਖੇਡ ਰਿਹਾ ਤੇ ਜਿਹੜੀ ਕੈਚ ਹੋ ਚੁੱਕੀ ਆ ਤੇ ਆਊਟ ਹੋ ਚੁੱਕਿਆ। ਜਿਹੜੀ ਇਹ ਪਹਿਲੀ ਵਿਕਟ ਵਜੀਦਪੁਰ ਦੀ ਜਿਹੜੀ ਆ ਉਹ ਡਿੱਗ ਚੁੱਕੀ ਆ ਤੇ ਅੱਠ ਨੰਬਰ ਜਿਹੜਾ ਚੁੰਗੀ ਆ ਉਹਦੇ ਬੋਲਰ ਜਿਹੜੇ ਆ ਉਹ ਬੋਲ ਕਰਾ ਰਹੇ ਹਨ। ਸਰਪੰਚ ਸਾਹਿਬ ਦੇ ਬੇਟਾ ਜੀ ਪਹੁੰਚੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿਣਾ ਸਰਪੰਚ ਸਾਹਿਬ ਤੁਹਾਡਾ?
ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਵੀ ਨਸ਼ਾ ਤਾਂ ਹੀ ਖਤਮ ਹੋ ਗਿਆ ਜੇ ਆਪਾਂ ਨੌਜਵਾਨਾਂ ਨੂੰ ਗੇਮਾਂ ਵੱਲ ਧੱਕਾਂਗੇ, ਉਹਨਾਂ ਨੂੰ ਕਵਾਂਗੇ ਵੱਧ ਤੋਂ ਵੱਧ ਮੈਚ ਕਰਾਏ ਜਾਣ, ਪਿੰਡਾਂ ਦੇ ਵਿੱਚ ਖੇਡਾਂ ਨੂੰ ਪ੍ਰਮੋਟ ਕੀਤਾ ਜਾਵੇ, ਤਾਂ ਕਿ ਜੋ ਬੱਚਿਆਂ ਦਾ ਧਿਆਨ ਨਸ਼ਿਆਂ ਨੂੰ ਛੱਡ ਕੇ ਗੇਮਾਂ ਦੇ ਵਿੱਚ ਹੋਵੇ, ਤਾਂ ਕਿ ਉਹਨਾਂ ਦੇ ਕੋਈ ਬੱਚਾ ਖੇਡਦਾ, ਕੋਈ ਅੱਗੇ ਕੋਈ ਪੁਲਿਸ ਦੀ ਜਾ ਸਕਦਾ, ਹੋਰ ਗੇਮਾਂ ਰਾਹੀਂ ਬੰਦਾ ਕੋਈ ਸਿਵਲ ਸਰਵਿਸ ਆ, ਬੜਾ ਕੁਛ ਹੈ ਜੀ। ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਵੀ ਪਿੰਡ ਦੇ ਨੌਜਵਾਨ ਜਿੰਨੇ ਵੀ ਬੱਚੇ ਨੇ ਉਹ ਖੇਡਾਂ ਵੱਲ ਜਾਣ। ਸੋ ਸਾਡੇ ਪਿੰਡ ਦੀ ਪੰਚਾਇਤ ਦੀ ਵੀ ਕੋਸ਼ਿਸ਼ ਹੈ ਵੱਧ ਤੋਂ ਵੱਧ ਅਸੀਂ ਮੈਚ ਮੂਚ ਕਰਾਈ ਕਰੀਏ, ਕਬੱਡੀ ਦੀਆਂ ਗੇਮਾਂ ਅਸੀਂ ਅਗਾਂਹ ਵੀ ਕਰਾਵਾਂਗੇ। ਸੋ ਇੰਨਾ ਹੀ ਕਹਿ ਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ।